ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ Dil Di Reejh ਚੈਨਲ ਤੇ। ਤੇ ਆਓ ਆਪਾਂ ਸਟੋਰੀ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਤਕਦੀਰ ਦੀ ਤਕਦੀਰ ਕਹਾਣੀ ਦਾ ਭਾਗ ਪੰਦਰਵਾਂ ਇਸ ਤਰ੍ਹਾਂ ਹੈ। ਇਹ ਕਹਾਣੀ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤਕਦੀਰ ਨੇ ਪੋਚਾ ਲਗਾਇਆ ਅਤੇ ਆਪਣੇ ਕਮਰੇ ਵਿੱਚ ਵਾਪਸ ਚਲੀ ਗਈ ਅਤੇ ਗਗਨ ਨੂੰ ਬਿਠਾ ਕੇ ਪੜ੍ਹਾਉਣ ਲੱਗ ਪਈ। ਉਧਰ ਥੋੜ੍ਹੀ ਦੇਰ ਬਾਅਦ ਦੁਬਾਰਾ ਲਵਲੀ ਦਾ ਫੋਨ ਆ ਗਿਆ। ਉਦੋਂ ਤੱਕ ਗੁਰਜਾਪ ਵੀ ਉੱਠ ਗਿਆ। ਉਸਨੇ ਫੋਨ ਚੁੱਕਿਆ ਅਤੇ ਆਪਣੀ ਮਾਂ ਸੁਖਵੰਤ ਕੌਰ ਤੋਂ ਲੁਕਾਉਣ ਲਈ ਕਿ ਉਸ ਨੂੰ ਪਤਾ ਨਾ ਲੱਗੇ ਕਿ ਉਹ ਦੋਵੇਂ ਫੋਨ ਤੇ ਗੱਲ ਕਰਦੇ ਹਨ, ਤਕਦੀਰ ਦੇ ਕਮਰੇ ਦੇ ਨਾਲ ਬਣੇ ਕਮਰੇ ਵਿੱਚ ਜਾ ਕੇ ਗੱਲ ਕਰਨ ਲੱਗ ਪਿਆ। ਹੈਲੋ, ਹਾਂ ਪੁੱਤ, ਮੈਂ ਪਹਿਲਾਂ ਸੁੱਤਾ ਪਿਆ ਸੀ। ਬੁੱਗੇ, ਹੋਰ ਦੱਸ, ਠੀਕ ਹੈ ਸਭ? ਛੋਟੇ ਕਿਵੇਂ ਨੇ ਦੋਵੇਂ? ਲਵਲੀ ਦੇ ਭੈਣ ਭਰਾ ਦੀ ਗੱਲ ਕੀਤੀ। ਗੁਰਜਾਪ ਨੇ ਫੋਨ ਚੁੱਕਦੇ ਹੀ ਸਵਾਲ ਕਰ ਦਿੱਤੇ। ਕੋਈ ਨਹੀਂ, ਉਹਨਾਂ ਦੀਆਂ ਛੱਡੋ, ਤੁਸੀਂ ਦੱਸੋ ਵੀ ਆਹ ਤੁਹਾਡੀ ਭਰਜਾਈ ਤੁਹਾਡੇ ਕਮਰੇ ਵਿੱਚ ਕੀ ਕਰਦੀ ਫਿਰਦੀ ਸੀ ਐਨੀ ਸਵੇਰੇ, ਨਾਲੇ ਉਹ ਵੀ ਮੇਰੀ ਗੈਰ ਹਾਜ਼ਰੀ ਵਿੱਚ? ਲਵਲੀ ਨੇ ਪੁੱਛਿਆ। ਕਦੋਂ ਆਈ ਭਰਜਾਈ ਮੇਰੇ ਕਮਰੇ ਵਿੱਚ? ਮੈਨੂੰ ਤਾਂ ਪਤਾ ਨਹੀਂ, ਗੁਰਜਾਪ ਨੇ ਕਿਹਾ। ਹਾਂ, ਹੁਣ ਤੁਸੀਂ ਜਮਾਂ ਹੀ ਅਣਜਾਣ ਬਣ ਜੋ ਹਨਾ? ਲਵਲੀ ਨੇ ਗੁੱਸਾ ਜਤਾਇਆ। ਕਸਮ ਨਾਲ ਪੁੱਤ, ਮੈਨੂੰ ਨਹੀਂ ਪਤਾ ਕਦੋਂ ਆਏ ਸੀ ਭਰਜਾਈ ਆਪਣੇ ਕਮਰੇ ਵਿੱਚ, ਗੁਰਜਾਪ ਨੇ ਆਪਣੀ ਸਫਾਈ ਪੇਸ਼ ਕੀਤੀ। ਮੈਂ ਪਹਿਲਾਂ ਫੋਨ ਕੀਤਾ ਸੀ, ਉਹਨੇ ਹੀ ਚੁੱਕਿਆ ਸੀ। ਕਹਿੰਦੀ ਪੋਚਾ ਲਾਉਣ ਆਈ ਸੀ, ਜੇ ਨਹੀਂ ਕੰਮ ਹੁੰਦਾ ਤਾਂ ਨੌਕਰ ਰੱਖ ਲਵੋ ਤੇਰੀ ਮਾਂ, ਉਹਨੂੰ ਕੰਮ ਕਰਨ ਨੂੰ ਬੁਲਾ ਲੈਂਦੀ ਐ, ਨਹੀਂ ਤਾਂ ਆਪਣੀ ਕੁੜੀ ਤੋਂ ਲਵਾ ਲਵੇ ਪੋਚੇ। ਦੇਖਾਂ ਕਿੰਨੇ ਕੁ ਲਾ ਕੇ ਦਿੰਦੀ ਐ ਪੋਚੇ, ਉਹਨੂੰ ਵੱਡੇ ਅਮੀਰ ਬਣਦੇ ਨੇ। ਨਾਲੇ ਮੈਂ ਤੇਰੀ ਭਰਜਾਈ ਨੂੰ ਨਹੀਂ ਜਰ ਸਕਦੀ ਤੇਰੇ ਨਾਲ, ਲੱਗੀ ਸਮਝ ਕਿ ਪਾਵਾਂ ਖਾਨੇ ਵਿੱਚ ਚੰਗੀ ਤਰ੍ਹਾਂ? ਲਵਲੀ ਨੇ ਹੋਰ ਗੁੱਸਾ ਦਿਖਾਇਆ। ਲਬੂ ਪੁੱਤ, ਐਦਾਂ ਦੀ ਕੋਈ ਗੱਲ ਨਹੀਂ ਮੇਰੇ ਤੇ ਭਰਜਾਈ ਵਿੱਚ। ਮੈਂ ਤੇ ਕਾਲੇ ਨੇ ਹਮੇਸ਼ਾ ਉਹਨਾਂ ਦੀ ਇੱਜ਼ਤ ਕੀਤੀ ਹੈ ਤੇ ਕਰਦੇ ਰਹਾਂਗੇ। ਉਹ ਬਹੁਤ ਪਾਕ ਪਵਿੱਤਰ ਨੇ, ਸਗੋਂ ਮੈਂ ਇਹੀ ਕਹੂੰਗਾ ਵੀ ਦੇਵੀ ਹੈ ਮੇਰੀ ਭਰਜਾਈ। ਉਹਦੇ ਤੇ ਇਹੋ ਜਿਹੇ ਇਲਜ਼ਾਮ ਲਾਉਣੇ ਪਰਮਾਤਮਾ ਤੇ ਉਂਗਲ ਚੁੱਕਣੀ ਦੇ ਬਰਾਬਰ ਹੈ। ਉਹ ਬਹੁਤ ਹੀ ਜ਼ਿਆਦਾ ਨੇਕ ਦਿਲ ਅਤੇ ਪਾਕ ਰੂਹ ਨੇ। ਮੈਂ ਉਹਨਾਂ ਲਈ ਕਿਸੇ ਦੇ ਮੂੰਹ ਤੋਂ ਕੁਝ ਗਲਤ ਨਹੀਂ ਸੁਣ ਸਕਦਾ। ਮਾਂ ਦੇ ਸਮਾਨ ਨੇ ਉਹ ਤਾਂ ਮੇਰੇ, ਗੁਰਜਾਪ ਨੇ ਉਸ ਨੂੰ ਸਮਝਾਇਆ। ਉਸ ਨੂੰ ਇਸ ਤਰ੍ਹਾਂ ਕਹਿੰਦੇ ਹੋਏ ਆਪਣੇ ਕਮਰੇ ਵਿੱਚ ਬੈਠੀ ਤਕਦੀਰ ਨੇ ਸੁਣਿਆ ਤਾਂ ਉਸ ਨੂੰ ਬਹੁਤ ਧੱਕਾ ਲੱਗਿਆ।
ਪਰ ਗੁਰਜਾਪ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਉਸ ਨੂੰ ਪਤਾ ਲੱਗ ਗਿਆ ਹੈ। ਗੁਰਜਾਪ ਨੇ ਲਵਲੀ ਨੂੰ ਤਾਂ ਸਮਝਾ ਲਿਆ, ਪਰ ਤਕਦੀਰ ਦੀ ਹਾਲਤ ਬਹੁਤ ਖਰਾਬ ਹੋ ਗਈ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕਰੇ ਤਾਂ ਕੀ ਕਰੇ। ਉਸ ਦੀਆਂ ਅੱਖਾਂ ਅੱਗੇ ਕਈ ਮਹੀਨੇ ਪਹਿਲਾਂ ਉਹ ਵਾਕਿਆ ਘੁੰਮ ਗਿਆ, ਜਦੋਂ ਇਸੇ ਤਰ੍ਹਾਂ ਲਵਲੀ ਰੁੱਸ ਕੇ ਪੇਕੇ ਚਲੀ ਗਈ ਸੀ ਅਤੇ ਗੁਰਜਾਪ ਰੋਜ਼ ਤਕਦੀਰ ਵੱਲ ਆ ਕੇ ਰੋਟੀ ਖਾ ਕੇ ਜਾਂਦਾ ਸੀ। ਉਹ ਗੁਰਦਰਸ਼ ਦੇ ਘਰ ਹੋਣ ਸਮੇਂ ਆ ਕੇ ਰੋਟੀ ਖਾ ਜਾਇਆ ਕਰਦਾ ਸੀ ਅਤੇ ਉਹਨਾਂ ਦੋਵਾਂ ਨੂੰ ਇਹ ਵੀ ਕਹਿ ਜਾਂਦਾ ਸੀ ਕਿ ਉਹ ਘਰ ਨਾ ਦੱਸਣ, ਕਿਉਂਕਿ ਉਹ ਘਰਦਿਆਂ ਸਾਹਮਣੇ ਖੁਦ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਅਤੇ ਭੁੱਖਾ ਪਿਆਸਾ ਦਿਖਾਉਣ ਦੀ ਕੋਸ਼ਿਸ਼ ਕਰਦਾ ਸੀ, ਤਾਂ ਜੋ ਉਸਦੀ ਇਹ ਹਾਲਤ ਨੂੰ ਦੇਖ ਕੇ ਉਹ ਲਵਲੀ ਨਾਲ ਗੱਲ ਕਰਕੇ ਉਸ ਤੋਂ ਆਪਣੀਆਂ ਗਲਤੀਆਂ ਲਈ ਮਾਫ਼ੀ ਮੰਗ ਲੈਣ ਅਤੇ ਉਸ ਨੂੰ ਜਾ ਕੇ ਵਾਪਸ ਲੈ ਆਉਣ। ਉਹ ਲਵਲੀ ਨੂੰ ਵੀ ਇਹੀ ਜਤਾਉਂਦਾ ਸੀ ਕਿ ਉਹ ਉਸਦੇ ਜਾਣ ਬਾਅਦ ਬਹੁਤ ਪਰੇਸ਼ਾਨ ਰਹਿੰਦਾ ਹੈ ਅਤੇ ਰੋਟੀ ਵੀ ਨਹੀਂ ਖਾਂਦਾ। ਇੱਕ ਦਿਨ ਉਸਨੇ ਤਕਦੀਰ ਨਾਲ ਲਵਲੀ ਦੀ ਗੱਲ ਵੀ ਕਰਵਾਈ ਸੀ ਅਤੇ ਉਸ ਨੂੰ ਵੀ ਲਵਲੀ ਨੂੰ ਉਪਰੋਕਤ ਗੱਲਾਂ ਹੀ ਦੱਸਣ ਲਈ ਕਿਹਾ ਸੀ। ਜਦੋਂ ਤਕਦੀਰ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹ ਬੋਲੀ, ਇਹਨੂੰ ਕਹਿ ਦਿਓ ਕਿ ਕੰਮ ਕਾਰ ਕਰੇ ਕੋਈ, ਐ ਨਹੀਂ ਟਾਈਮ ਲੰਘਦਾ ਹੁੰਦਾ। ਪਹਿਲਾਂ ਤਾਂ ਇਹਨਾਂ ਦੇ ਘਰਦੇ ਇਹਨਾਂ ਨੂੰ ਝੂਠ ਬੋਲ ਕੇ ਵਿਆਹ ਲੈਂਦੇ ਨੇ, ਫਿਰ ਆਪਣੇ ਵਰਗਿਆਂ ਨੂੰ ਬੋਲਣ ਲੱਗ ਜਾਂਦੇ ਨੇ ਵੀ ਕੰਮ ਨਹੀਂ ਕਰਦਾ, ਅਸੀਂ ਖਰਚਾ ਕਰਦੇ ਹਾਂ, ਵਿਹਲਿਆਂ ਨੂੰ ਰੋਟੀ ਖਿਲਾਉਂਦੇ ਹਾਂ। ਪਹਿਲਾਂ ਕੰਮ ਲੱਗੇ ਫਿਰ ਮੈਨੂੰ ਲੈ ਜੇ, ਮੇਰੇ ਤੋਂ ਨਹੀਂ ਸੁਣੀਆਂ ਜਾਂਦੀਆਂ ਇਹਦੇ ਘਰਦਿਆਂ ਦੀਆਂ ਗੱਲਾਂ ਤੇ ਰੋਟੀ ਦੀਆਂ ਭੁੱਖੋਂ ਮਰਨ ਦੀ ਕੋਈ ਲੋੜ ਨਹੀਂ। ਇਹਨੂੰ ਨਾਲੇ ਕਹਿ ਦਿਓ ਕਿ ਜੇ ਕੰਮ ਨਹੀਂ ਕਰਨਾ ਤਾਂ ਮੈਨੂੰ ਤਲਾਕ ਦੇ ਦੇਵੇ। ਲਵਲੀ ਨੇ ਕਿਹਾ। ਏਦਾਂ ਨਹੀਂ ਕਹੀਦਾ ਹੁੰਦਾ, ਰੋਟੀ ਮੈਂ ਦੇ ਦਿਆ ਕਰੂੰਗੀ, ਪਰ ਕੰਮ ਤਾਂ ਜੇ ਇਹਦਾ ਦਿਲ ਕਰੂ ਤਾਂ ਕਰੂ, ਆਪਾਂ ਥੋੜ੍ਹਾ ਤੇ ਇਹ 'ਤੇ ਕੋਈ ਜ਼ੋਰ ਜ਼ਬਰਦਸਤੀ ਕਰ ਸਕਦੇ ਹਾਂ ਭਲਾ। ਇਹਨਾਂ ਨੇ ਨਿਆਣੇ ਹੁੰਦਿਆਂ ਨੂੰ ਕੰਮ ਨਹੀਂ ਲਾਇਆ, ਹੁਣ ਇਹ ਕਰਦੇ ਨਹੀਂ, ਐਸ਼ ਕਰਨੀ ਗਿੱਝ ਗਏ। ਹੁਣ ਕੰਮ ਕਿੱਥੋਂ ਕਰਨਗੇ ਇਹਨਾਂ ਦੇ, ਨਾਲੇ ਖਰਚੇ ਮਿਲਦਾ ਏ ਇਹਨਾਂ ਨੂੰ ਮਾਂ ਤੋਂ, ਇਹਨਾਂ ਨੇ ਕੀ ਕੰਮ ਕਰਨਾ ਏ ਕੰਮ ਕਰਕੇ ਤਾਂ। ਤਕਦੀਰ ਨੇ ਕਿਹਾ। ਇਹ ਮੈਨੂੰ ਤਲਾਕ ਦੇ ਦੇਵੇ ਫਿਰ, ਜੇ ਖਰਚਾ ਨਹੀਂ ਚੁੱਕ ਸਕਦਾ ਤਾਂ, ਲਵਲੀ ਬੋਲੀ। ਉਸਦਾ ਫੋਨ ਸਪੀਕਰ 'ਤੇ ਸੀ, ਇਸ ਲਈ ਕੋਲ ਖੜ੍ਹਾ ਗੁਰਜਾਪ ਸਾਰੀਆਂ ਗੱਲਾਂ ਸੁਣ ਰਿਹਾ ਸੀ। ਉਹ ਬੋਲਿਆ ਨਹੀਂ ਤੇ ਮੈਂ ਤੇਰੇ ਬਿਨਾਂ ਜੀ ਨਹੀਂ ਸਕਦਾ ਲਵੂ, ਮੈਂ ਮਰ ਜੂੰਗਾ ਜੇ ਤੂੰ ਮੈਨੂੰ ਤਲਾਕ ਦੇਣ ਬਾਰੇ ਸੋਚਿਆ ਵੀ। ਰਹੀ ਗੱਲ ਕੰਮ ਦੀ, ਉਹ ਮੈਂ ਅੱਜ ਪਹਿਲੇ ਦਿਨ ਜਾ ਹੀ ਰਿਹਾ ਏ। ਕੋਈ ਨਹੀਂ, ਮੈਂ ਰੋਟੀ ਪਕਵਾ ਕੇ ਟਿਫਨ 'ਚ ਪਵਾ ਲਵਾਂ ਭਰਜਾਈ ਤੋਂ, ਫਿਰ ਜਾਨਾ ਏ। ਕੱਲ੍ਹ ਹੀ ਮੈਨੂੰ ਕੰਮ ਮਿਲਿਆ ਏ। ਹਾਲਾਂਕਿ ਇੱਕ ਕੰਮ ਮਿਲਿਆ ਜ਼ਰੂਰ ਸੀ, ਪਰ ਉਹਨੇ ਕੀ ਇਹ ਦਿਨ ਕੰਮ ਗਿਆ ਜਿੰਨੇ ਕੁ ਦਿਨ ਲਵਲੀ ਨਹੀਂ ਆਈ। ਉਹ ਜਦੋਂ ਉਹ ਆ ਗਈ ਤਾਂ ਫਿਰ ਵਿਹਲਾ ਬੈਠ ਗਿਆ।
ਫਿਰ ਤਕਦੀਰ ਨੇ ਲਵਲੀ ਦੀ ਮੰਮੀ ਨਾਲ ਵੀ ਗੱਲ ਕੀਤੀ। ਉਹਨਾਂ ਨੂੰ ਲਵਲੀ ਨੂੰ ਸਮਝਾਉਣ ਲਈ ਕਿਹਾ। ਉਸਨੇ ਲਵਲੀ ਨੂੰ ਕਈ ਵਾਰ ਸਮਝਾਇਆ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਨਾਲੇ ਉਹ ਦੁਖੀ ਹੈ ਤੇਰੇ ਬਿਨਾਂ, ਨਾਲੇ ਤੂੰ ਤੇ ਤੇਰੇ ਮੰਮੀ ਹੁਣਾਂ ਨੇ ਤੈਨੂੰ ਕੀ ਪਤਾ ਏ ਕਿੰਨੀ ਮੁਸ਼ਕਲ ਨਾਲ ਵਿਆਹਿਆ ਹੋਣਾ ਏ, ਪਤਾ ਨਹੀਂ ਕਿੰਨਾ ਕੁ ਕਰਜ਼ਾ ਚੁੱਕਿਆ ਹੋਊਗਾ, ਕਿਹਦੇ ਕਿਹਦੇ ਅੱਗੇ ਹੱਥ ਅੱਡੇ ਅੱਗੇ ਹੋਣਗੇ। ਪਿੱਛੇ ਮੁੜ ਕੇ ਦੇਖ, ਤੇਰੇ ਭੈਣ ਭਰਾ ਵੀ ਨੇ, ਉਹਨਾਂ ਦੀ ਪੜ੍ਹਾਈ ਲਿਖਾਈ ਤੇ ਵੀ ਸੌ ਖਰਚੇ ਹੁੰਦੇ ਹੋਣਗੇ, ਫਿਰ ਵੱਡੇ ਹੋਇਆਂ ਦੇ ਵਿਆਹ ਵੀ ਕਰਨੇ ਨੇ। ਅਜੇ ਤੂੰ ਕਹਿੰਦੀ ਸੀ ਘਰ ਵੀ ਬਣਾਉਣਾ ਏ ਤੁਸੀਂ ਪੱਕਾ, ਜੇ ਤੂੰ ਫੇਰ ਉਹਨਾਂ ਤੇ ਬੋਝ ਬਣ ਕੇ ਘਰ ਹੀ ਬਹਿ ਗਈ ਤਾਂ ਕਿਵੇਂ ਤੇ ਕਿਹੜੇ ਹੌਸਲੇ ਨਾਲ ਕਰਨਗੇ ਉਹ ਵਿਚਾਰੇ ਇੰਨਾ ਕੁਛ। ਜੇ ਜ਼ਿਆਦਾ ਹੀ ਬੋਲਦੀ ਐ ਮੰਮੀ ਤਾਂ ਤੁਸੀਂ ਚਾਰ ਬੰਦਿਆਂ ਵਿੱਚ ਬਹਿ ਕੇ ਗੱਲ ਕਰ ਲਓ, ਪਰ ਐਦਾਂ ਨਾ ਘਰ ਖਰਾਬ ਕਰੋ। ਤੈਨੂੰ ਛੋਟੀ ਭੈਣ ਸਮਝ ਕੇ ਕਹਿ ਰਹੀ ਹਾਂ ਮੈਂ, ਬਾਕੀ ਤੇਰੀ ਮਰਜ਼ੀ ਐ। ਗੁਰਜਾਪ ਨੇ ਅੱਡ ਹੋਣ ਬਾਰੇ ਗੱਲ ਕਰੀ ਤਾਂ ਸੁਖਵੰਤ ਕੌਰ ਨੇ ਹਿੱਸਾ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਉਹ ਜੇ ਜ਼ਿਆਦਾ ਔਖੇ ਨੇ ਘਰ ਤਾਂ ਕਿਰਾਏ ਤੇ ਲੈ ਲੈਣ। ਇੱਕ ਦਿਨ ਕਿਰਪਾਲ ਸਿੰਘ ਨੇ ਵੀ ਤਕਦੀਰ ਨੂੰ ਆ ਕੇ ਕਿਹਾ ਸੀ, ਭਾਈ ਉਹ ਘਰ ਤੇਰੀ ਮੰਮੀ ਨਾਲ ਗੁੱਸੇ ਹੋ ਕੇ ਰੋਟੀ ਪਾਣੀ ਨਹੀਂ ਖਾਂਦਾ, ਭੁੱਖਾ ਤੁਰਿਆ ਫਿਰਦਾ ਰਹਿੰਦਾ ਏ। ਮੈਨੂੰ ਪਤਾ ਏ ਬਿੱਲੀ ਨਾਲ ਖੇਡਣ ਆਉਂਦਾ ਹੋਊ ਉਹ ਇੱਧਰ ਤੁਹਾਡੇ ਕੋਲ, ਉਹਨੂੰ ਰੋਟੀ ਖਿਲਾ ਦਿਆ ਕਰੋ ਬਣਾ ਕੇ, ਸਾਡਾ ਢਿੱਡ ਤੜਫਦਾ ਏ। ਉਹਨੂੰ ਤਾਂ ਨਹੀਂ ਸ਼ਰਮ ਸਾਲੇ ਨੂੰ, ਇੱਕ ਆਹ ਤੇਰੀ ਮੰਮੀ ਨੂੰ ਨਹੀਂ ਅਕਲ, ਇਸ਼ਨਾਂ ਦੇ ਵਸੇ ਵਸਾਏ ਘਰ ਖਰਾਬ ਕਰਨ ਨੂੰ ਫਿਰਦੀ ਰਹਿੰਦੀ ਐ। ਤੈਨੂੰ ਤਾਂ ਪਤਾ ਹੀ ਐ ਭਾਈ ਉਹਦੇ ਸੁਭਾਅ ਦਾ। ਨਾਲੇ ਜੇ ਹੋ ਸਕਦਾ ਹੋਵੇ ਤਾਂ ਲਵਲੀ ਨੂੰ ਵੀ ਕਹਿ ਦੀਂ ਵਾਪਸ ਆ ਜੇ, ਨਹੀਂ ਤਾਂ ਇਹ ਸਾਲੇ ਨੇ ਕੁਛ ਕਰ ਲੈਣਾ ਏ। ਤਕਦੀਰ ਨੇ ਯਾਦ ਕਰਕੇ ਅੱਖਾਂ ਭਰ ਲਈਆਂ। ਉਹ ਸੋਚ ਰਹੀ ਸੀ ਕਿ ਪਹਿਲਾਂ ਤਾਂ ਉਸਨੇ ਉਹਨਾਂ ਦਾ ਘਰ ਜੋੜਿਆ, ਪਰ ਹੁਣ ਉਹੀ ਲਵਲੀ ਉਸ ਤੇ ਹੀ ਸ਼ੱਕ ਕਰ ਰਹੀ ਸੀ। ਖੈਰ, ਕਿਸੇ ਤਰ੍ਹਾਂ ਗੁਰਜਾਪ ਨੇ ਉਸਨੂੰ ਤਕਦੀਰ ਦੀ ਸੱਚਾਈ ਸਮਝਾ ਹੀ ਦਿੱਤੀ, ਪਰ ਤਕਦੀਰ ਆਪਣੇ ਮਨ ਤੇ ਲਵਲੀ ਦੀਆਂ ਗੱਲਾਂ ਨੂੰ ਲਗਾ ਕੇ ਹੀ ਬੈਠ ਗਈ ਸੀ। ਕਈ ਦਿਨਾਂ ਤੱਕ ਉਹ ਬਿਮਾਰ ਵੀ ਰਹੀ, ਪਰ ਕਿਸੇ ਨੇ ਉਸ ਨੂੰ ਦਵਾਈ ਦਵਾਉਣੀ ਤਾਂ ਦੂਰ, ਉਹਦਾ ਹਾਲ ਤੱਕ ਨਾ ਪੁੱਛਿਆ। ਫਿਰ ਕਾਫੀ ਦਿਨਾਂ ਤੱਕ ਬਾਅਦ ਲਵਲੀ ਵੀ ਵਾਪਸ ਆ ਗਈ ਅਤੇ ਉਸਨੇ ਤਕਦੀਰ ਤੋਂ ਮਾਫੀ ਵੀ ਮੰਗੀ। ਪਰ ਅਜਿਹੀਆਂ ਗੱਲਾਂ ਜਲਦੀ ਮਨ ਵਿੱਚੋਂ ਨਿਕਲਿਆ ਨਹੀਂ ਕਰਦੀਆਂ, ਜੇ ਨਿਕਲੀਆਂ ਵੀ ਨੇ ਤਾਂ ਜ਼ਖਮ ਜ਼ਰੂਰ ਰਹਿ ਜਾਂਦੇ ਹਨ। ਸਮਾਂ ਲੰਘਦਾ ਰਿਹਾ, ਪਰ ਗੁਰਦਰਸ਼ ਕਿਸੇ ਆਹਰ ਨਾ ਲੱਗਿਆ। ਤਕਦੀਰ ਬਹੁਤ ਪਰੇਸ਼ਾਨ ਰਹਿੰਦੀ। ਉਹ ਹਰ ਰੋਜ਼ ਉਸ ਨੂੰ ਕੰਮ ਕਰਨ ਲਈ ਕਹਿੰਦੀ, ਪਰ ਉਹ ਬਿਲਕੁਲ ਨਾ ਸੁਣਦਾ। ਉਹ ਹਰ ਵਾਰ ਇਹੀ ਕਹਿ ਕੇ ਪਿੱਛਾ ਛੁਡਾ ਲੈਂਦਾ, ਕਰ ਲਾਂਗੇ, ਕੰਮ ਨੂੰ ਕੀ ਐ, ਤੂੰ ਊਈਂ ਨਾ ਹਰ ਟਾਈਮ ਇੱਕੋ ਗੱਲ ਲਾ ਕੇ ਬੈਠੀ ਰਿਹਾ ਕਰ। ਕਦੋਂ ਕਰ ਲਾਂਗੇ? ਜਦੋਂ ਉਮਰ ਲੰਘ ਗਈ?
ਆਹੀ ਤਾਂ ਪੰਜ ਸੱਤ ਸਾਲ ਨੇ ਤੁਹਾਡੇ ਕੰਮ ਕਰਨ ਦੇ। ਚਾਲੀ ਪੰਤਾਲੀ ਦੀ ਉਮਰ ਤੋਂ ਬਾਅਦ ਤਾਂ ਵੈਸੇ ਹੀ ਸਰੀਰ ਜਵਾਬ ਦੇਣ ਲੱਗ ਜਾਂਦਾ ਏ ਕੰਮ ਨੂੰ। ਕਿਉਂ ਨਾਲੇ ਮੇਰੀ ਨਾਲੇ ਆਹ ਜਵਾਕ ਦੀ ਜ਼ਿੰਦਗੀ ਖਰਾਬ ਕੀਤੀ ਹੈ ਭਲਾ? ਜੇ ਨਹੀਂ ਸੁਧਰਨਾ ਤਾਂ ਵੀ ਦੱਸ ਦੋ, ਮੈਂ ਆਪਣੇ ਤੇ ਜਵਾਕ ਦਾ ਕੁਛ ਹੋਰ ਸੋਚਾਂ ਫਿਰ। ਕਰ ਲੂੰਗਾ। ਹਰ ਟਾਈਮ ਸਾਲਾ ਕੰਮ ਕੰਮ ਕੰਮ, ਬੰਦਾ ਕੋਈ ਹੋਰ ਕੰਮ ਵੀ ਕਰ ਲਵੇ। ਸਾਲੇ ਇੱਕੋ ਗੱਲਾਂ ਸੁਣ ਸੁਣ ਦਿਮਾਗ ਖਰਾਬ ਹੋ ਜਾਂਦਾ ਏ ਮੇਰਾ। ਪਰ ਤੈਨੂੰ ਨਹੀਂ ਕੋਈ ਫਰਕ ਪੈਂਦਾ ਇੱਕੋ ਗੱਲਾਂ ਕਰਕੇ। ਨਾਲੇ ਜੇ ਕੋਈ ਚੱਜ ਦਾ ਕੰਮ ਮਿਲੂਗਾ ਤਾਂ ਹੀ ਕਰੂੰਗਾ ਮੈਂ, ਕਿ ਊਈਂ ਜਾ ਕੇ ਬਹਿ ਜਾਂ ਕਿਸੇ ਦੇ ਧੱਕੇ ਨਾਲ ਵੀ ਮੈਨੂੰ ਰੱਖ ਲਓ ਇੱਥੇ ਕੰਮ ਕਰਨ ਨੂੰ। ਗੁਰਦਰਸ਼ ਉੱਚੀ ਉੱਚੀ ਬੋਲਣ ਲੱਗ ਪਿਆ। ਉਸ ਤੋਂ ਡਰਦਾ ਗਗਨ ਆਪਣੀ ਦਾਦੀ ਦੇ ਕਮਰੇ ਵੱਲ ਦੌੜ ਗਿਆ। ਗੁਰਦਰਸ਼ ਦੀ ਉੱਚੀ ਆਵਾਜ਼ ਤੋਂ ਸੁਖਵੰਤ ਕੌਰ ਨੇ ਉਹਨਾਂ ਵਿਚਲੀ ਲੜਾਈ ਨੂੰ ਵਧਾਉਣ ਲਈ ਬਲਦੀ ਵਿੱਚ ਹੋਰ ਤੇਲ ਪਾਉਣ ਦੀ ਸੋਚੀ। ਉਹ ਜਲਦੀ ਨਾਲ ਉਹਨਾਂ ਦੇ ਕਮਰੇ ਵਿੱਚ ਆਈ ਅਤੇ ਬੋਲੀ, ਕੀ ਤੂੰ ਰੋਜ਼ ਮੇਰੇ ਮੁੰਡੇ ਤੋਂ ਤੰਗ ਕਰਦੀ ਰਹਿੰਦੀ ਐ? ਤੂੰ ਕਰ ਲੈ ਜੇ ਕਰ काम, अगर जे नहीं करता तो। लड़कियां काम करती ही है, अब घट थोड़ा है लड़कियां किसी से। आज के ज़माने में तू कर लेंगी तो कौन सा पहाड़ टूट पड़ेगा तेरे पे। गगन को आंगनबाड़ी में छोड़ दिया कर, आप काम करने चली जाया कर। ਉਸ ਦੀ ਗੱਲ ਸੁਣ ਕੇ ਤਕਦੀਰ ਨੂੰ ਘਰ ਦੇ ਕਲੇਸ਼ ਤੋਂ ਮੁਕਤੀ ਪਾਉਣ ਦਾ ਰਸਤਾ ਮਿਲ ਗਿਆ। ਉਹ ਕੁਝ ਨਾ ਬੋਲੀ, ਸਗੋਂ ਉਹ ਮਨ ਹੀ ਮਨ ਖੁਸ਼ ਹੋ ਗਈ ਕਿ ਜਿਵੇਂ ਵੀ ਸਹੀ ਉਹਦੀ ਸੱਸ ਨੇ ਉਸ ਨੂੰ ਕੰਮ ਕਰਨ ਲਈ ਹਾਂ ਕਰ ਦਿੱਤੀ ਸੀ, ਜਿਸ ਦੀ ਕਿ ਉਸ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ। ਖੈਰ, ਤਕਦੀਰ ਨੇ ਜੋਤੀ ਨੂੰ ਫੋਨ ਕਰਕੇ ਆਪਣੇ ਕੰਮ ਕਰਨ ਦੀ ਇੱਛਾ ਜ਼ਾਹਿਰ ਕੀਤੀ। ਜੋਤੀ ਨੇ ਅਗਲੇ ਦਿਨ ਦੁਬਾਰਾ ਫੋਨ ਕਰਨ ਲਈ ਕਿਹਾ। ਅਗਲੇ ਦਿਨ ਹੀ ਜੋਤੀ ਨੇ ਦੁਬਾਰਾ ਫੋਨ ਕਰਕੇ ਤਕਦੀਰ ਨੂੰ ਬਾਜ਼ਾਰ ਮਿਲਣ ਲਈ ਕਿਹਾ। ਤਕਦੀਰ ਨੇ ਆਪਣੇ ਸਹੁਰੇ ਨੂੰ ਜਾਣ ਬਾਰੇ ਦੱਸਿਆ ਤਾਂ ਉਸ ਦੇ ਬੋਲਣ ਤੋਂ ਪਹਿਲਾਂ ਹੀ ਉਸ ਦੀ ਸੱਸ ਨੇ ਉਸ ਨੂੰ ਗੁਰਨਾਜ ਨੂੰ ਨਾਲ ਲੈ ਕੇ ਜਾਣ ਲਈ ਕਿਹਾ। ਤਕਦੀਰ ਨੇ ਨਾ ਚਾਹੁੰਦੇ ਹੋਏ ਵੀ ਹਾਂ ਕਰ ਦਿੱਤੀ। ਸੁਖਵੰਤ ਕੌਰ ਦੇ ਕਹਿਣ ਤੇ ਨਾਜ ਫਟਾਫਟ ਤਿਆਰ ਹੋ ਗਈ। ਬਾਜ਼ਾਰ ਜਾਣ ਦਾ ਤਾਂ ਉਸ ਨੂੰ ਵਿਆਹ ਜਿੰਨਾ ਚਾਅ ਹੁੰਦਾ ਸੀ। ਖੈਰ, ਤਕਦੀਰ ਉਸ ਨੂੰ ਨਾਲ ਤਾਂ ਲੈ ਗਈ, ਪਰ ਉਹ ਸਾਰੇ ਰਸਤੇ ਫੋਨ ਤੇ ਹੀ ਲੱਗੀ ਰਹੀ। ਤਕਦੀਰ ਨੇ ਨੋਟ ਕੀਤਾ ਸੀ ਕਿ ਉਹ ਫੋਨ ਤੇ ਗੱਲ ਕਰਦੇ ਸਮੇਂ ਕਿਸੇ ਨੂੰ ਨਵਾਂ ਫੋਨ ਲੈ ਕੇ ਦੇਣ ਬਾਰੇ ਵੀ ਕਹਿ ਰਹੀ ਸੀ ਅਤੇ ਬਾਜ਼ਾਰ ਪਹੁੰਚੇ ਤਾਂ ਉਹ ਆਪਣੇ ਬਾਜ਼ਾਰ ਪਹੁੰਚਣ ਬਾਰੇ ਵੀ ਫੋਨ ਤੇ ਦੱਸ ਰਹੀ ਸੀ।
ਉਹ ਜੋਤੀ ਦੇ ਦੱਸੇ ਠਿਕਾਣੇ ਤੇ ਪਹੁੰਚ ਗਈਆਂ। ਜੋਤੀ ਪਹਿਲਾਂ ਹੀ ਉਹਨਾਂ ਨੂੰ ਉਡੀਕ ਰਹੀ ਸੀ। ਪਹਿਲਾਂ ਉਹ ਦੋਵਾਂ ਨੂੰ ਮਿਲੀ ਅਤੇ ਫਿਰ ਉਹਨਾਂ ਨੂੰ ਨਾਲ ਲੈ ਕੇ ਚੱਲ ਪਈ। ਉਹ ਇੱਕ ਲੈਸਾਂ ਦੀ ਦੁਕਾਨ ਤੇ ਚਲੀਆਂ ਗਈਆਂ। ਜੋਤੀ ਨੇ ਪਹਿਲਾਂ ਹੀ ਦੁਕਾਨ ਮਾਲਕ ਨੂੰ ਨਮਸਤੇ ਕਿਹਾ ਅਤੇ ਫਿਰ ਤਕਦੀਰ ਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਨਾਜ ਨੇ ਉਹਨਾਂ ਨੂੰ ਕੋਈ ਸਤਿ ਸ਼੍ਰੀ ਅਕਾਲ ਨਾ ਕੀਤੀ। ਦੁਕਾਨ ਮਾਲਕ ਗਾਹਕ ਖੜ੍ਹੇ ਸਨ, ਇਸ ਲਈ ਉਸਨੇ ਉਹਨਾਂ ਨੂੰ ਬੈਠਣ ਲਈ ਕਿਹਾ। ਤਕਦੀਰ ਤੇ ਜੋਤੀ ਬੈਠ ਗਈਆਂ ਅਤੇ ਪਰ ਨਾਜ ਤਕਦੀਰ ਨੂੰ ਅਭੀ ਆਈ ਮੈਂ, ਆਪ ਮੇਰੀ ਵੇਟ ਕਰਨਾ ਯਹੀਂ ਪਰ, ਓਕੇ ਕਹਿ ਕੇ ਪਤਾ ਨਹੀਂ ਕਿੱਧਰ ਖਿਸਕ ਗਈ। ਬੇਟਾ ਜੋਤੀ, ਤੁਸੀਂ ਫੋਨ ਕੀਤਾ ਸੀ ਵੀ ਮਿਲਣਾ ਏ, ਕੰਮ ਸੀ ਕੋਈ? ਦੁਕਾਨ ਮਾਲਕ ਰਾਕੇਸ਼ ਨੇ ਗਾਹਕਾਂ ਨੂੰ ਤੋਰ ਕੇ ਪੁੱਛਿਆ। ਹਾਂਜੀ ਅੰਕਲ ਜੀ, ਤੁਸੀਂ ਕੁੜੀ ਰੱਖਣ ਲਈ ਕਹਿੰਦੇ ਸੀ ਦੁਕਾਨ ਤੇ ਨਾ, ਮੈਂ ਉਹੀ ਗੱਲ ਕਰਨ ਆਈ ਹਾਂ ਤੁਹਾਡੇ ਨਾਲ, ਜੋਤੀ ਨੇ ਦੱਸਿਆ। ਅੱਛਾ ਬੇਟਾ, ਇਹ ਕੌਣ ਨੇ ਵੈਸੇ ਬੇਟਾ? ਰਾਕੇਸ਼ ਨੇ ਸਵਾਲ ਕੀਤਾ। ਇਹ ਦੀਦੀ ਨੇ ਲੱਗਣਾ ਏ ਅੰਕਲ ਜੀ, ਇਹਨਾਂ ਨੂੰ ਕੰਮ ਦੀ ਬਹੁਤ ਲੋੜ ਹੈ, ਬੱਚੇ ਦੀ ਦਵਾਈ ਤੱਕ ਲਈ ਇਹ ਆਪਣੇ ਪੇਕਿਆਂ ਨੂੰ ਕਹਿੰਦੇ ਨੇ। ਜੀਜੂ ਕੋਈ ਕੰਮ ਨਹੀਂ ਕਰਦੇ ਨਾ, ਤਾਂ ਕਰਕੇ ਬਹੁਤ ਖੁਸ਼ ਮੁਸ਼ਕਲ ਨਾਲ ਇਹਨਾਂ ਨੂੰ, ਪਲੀਜ਼ ਅੰਕਲ ਜੀ ਰੱਖ ਲਓ ਕੰਮ ਤੇ, ਜੋਤੀ ਨੇ ਤਰਲੇ ਨਾਲ ਕਿਹਾ। ਚੱਲ ਉਹ ਤਾਂ ਮੈਂ ਰੱਖ ਲਊਂਗਾ ਬੇਟਾ, ਪਰ ਮੈਂ ਇਹਨਾਂ ਨੂੰ ਜਾਣਦਾ ਨਹੀਂ, ਰਾਕੇਸ਼ ਨੇ ਆਪਣੀ ਦੁਬਿਧਾ ਦੱਸੀ। ਅੰਕਲ ਮੇਰੀ ਗਰੰਟੀ ਹੈ, ਪਲੀਜ਼ ਮੇਰੇ ਤੇ ਅਹਿਸਾਨ ਕਰ ਦਿਓ, ਤੁਹਾਨੂੰ ਬਹੁਤ ਅਸੀਸਾਂ ਲੱਗਣਗੀਆਂ। ਇਹਨਾਂ ਨੂੰ ਰੋਟੀ ਦੇ ਦਿਓ, ਪਰਮਾਤਮਾ ਤੁਹਾਨੂੰ ਵੱਧ ਦਊਗਾ, ਜੋਤੀ ਨੇ ਫਿਰ ਤਰਲਾ ਕੀਤਾ। ਫਿਰ ਰਾਕੇਸ਼ ਨੇ ਤਕਦੀਰ ਕੋਲੋਂ ਕੁਝ ਜ਼ਰੂਰੀ ਗੱਲਾਂ ਜਿਵੇਂ ਉਸਦਾ ਨਾਮ, ਪੜ੍ਹਾਈ, ਰਿਹਾਇਸ਼ ਆਦਿ ਬਾਰੇ ਪੁੱਛਿਆ ਅਤੇ ਕੰਮ ਲਈ ਹਾਂ ਕਰ ਦਿੱਤੀ। ਤਕਦੀਰ ਨੂੰ ਅਗਲੇ ਹੀ ਦਿਨ ਕੰਮ ਲਈ ਬੁਲਾਇਆ ਗਿਆ ਸੀ। ਤਨਖਾਹ ਸਿਰਫ ਦੋ ਹਜ਼ਾਰ ਰੱਖੀ ਗਈ ਅਤੇ ਨਾਲ ਹੀ ਸਮਾਂ ਤੇ ਤਕਦੀਰ ਦੇ ਕੰਮ ਦੇ ਸੁਭਾਅ ਆਦਿ ਨੂੰ ਦੇਖ ਕੇ ਤਨਖਾਹ ਵਧਾਉਣ ਦਾ ਵੀ ਵਾਅਦਾ ਕੀਤਾ ਗਿਆ ਸੀ। ਰਾਕੇਸ਼ ਨੇ ਤਕਦੀਰ ਤੋਂ ਪੁੱਛਿਆ, ਇਹ ਕੌਣ ਸੀ ਬੇਟਾ ਜਿਹੜੀ ਤੁਹਾਡੇ ਨਾਲ ਆਈ ਸੀ, ਫਿਰ ਉਡੀਕ ਕਰਨ ਲਈ ਕਹਿ ਕੇ ਇੱਥੇ ਬਿਠਾ ਕੇ ਚਲੀ ਗਈ? ਵੀਰ ਜੀ, ਉਹ ਮੇਰੀ ਸਿਸਟਰ ਇਨ ਲਾ ਏ ਜੀ, ਤਕਦੀਰ ਨੇ ਸੰਖੇਪ ਜਿਹਾ ਜਵਾਬ ਦਿੱਤਾ। ਫਿਰ ਦੁਕਾਨ ਮਾਲਕ ਨੇ ਚਾਹ ਮੰਗਵਾ ਲਈ ਅਤੇ ਜੋਤੀ ਤੇ ਦੁਕਾਨ ਮਾਲਕ ਆਪਸ ਵਿੱਚ ਹੋਰ ਗੱਲਾਂ ਕਰਦੇ ਹੋਏ ਚਾਹ ਪੀਣ ਲੱਗ ਗਏ। ਗਗਨ ਉਦੋਂ ਸਵਾ ਕੁ ਦੋ ਸਾਲ ਦਾ ਸੀ। ਉਸ ਦਿਨ ਉਸਨੂੰ ਬੁਖਾਰ ਵੀ ਸੀ, ਇਸ ਲਈ ਉਹ ਤਕਦੀਰ ਨੂੰ ਤੰਗ ਵੀ ਕਰ ਰਿਹਾ ਸੀ, ਪਰ ਨਾਜ ਨੂੰ ਕੋਈ ਪਰਵਾਹ ਹੀ ਨਹੀਂ ਸੀ। ਉਸਦਾ ਕੋਈ ਅਤਾ ਪਤਾ ਵੀ ਨਹੀਂ ਸੀ ਕਿ ਕਿੱਥੇ ਗਈ, ਕਿੱਥੇ ਨਹੀਂ। ਕਾਫੀ ਦੇਰ ਉਡੀਕ ਕਰਦੇ ਰਹੇ ਪਰ ਉਹ ਨਾ ਆਈ ਤਾਂ ਜੋਤੀ ਨੂੰ ਕੋਈ ਜ਼ਰੂਰੀ ਕੰਮ ਹੋਣ ਕਰਕੇ ਵਾਰ-ਵਾਰ ਘਰੋਂ ਫੋਨ ਆ ਰਹੇ ਸਨ, ਇਸ ਲਈ ਉਹ ਚਲੀ ਗਈ ਸੀ ਅਤੇ ਤਕਦੀਰ ਇਕੱਲੀ ਬੈਠੀ ਨਾਜ ਦੀ ਉਡੀਕ ਕਰਨ ਲੱਗੀ।
ਤਕਰੀਬਨ ਦੋ ਢਾਈ ਘੰਟੇ ਬਾਅਦ ਉਹ ਵਾਪਸ ਆਈ ਅਤੇ ਆਉਂਦੇ ਹੀ ਬੋਲੀ, ਚੱਲ ਜਲਦੀ ਕਰ, ਘਰ ਚੱਲੀਏ, ਡਾਂਟ ਖਾਣੀ ਪੜੇਗੀ ਦੋਨੋਂ ਕੋ ਬੇਬੀ ਸੇ, ਨਹੀਂ तो ਬਹੁਤ। ਕਿਉਂ ਮੰਮੀ ਮੈਨੂੰ ਕਿਉਂ ਡਾਂਟਣਗੇ, ਮੈਂ ਕੀ ਕੀਤਾ ਏ? ਤਕਦੀਰ ਨੇ ਪੁੱਛਿਆ। ਇਤਨੀ ਲੇਟ ਘਰ ਜਾਓਗੇ तो क्या फूल बरसाएंगे, छिੱਤਰ ही पड़ने हैं। मैंने तो बोल देना है कि तुमने ही लेट किया, मैंने कुछ नहीं किया। ਨਾਜ਼ ਬੋਲੀ। ਕਿਉਂ, ਤੂੰ ਕਿਉਂ ਨਹੀਂ ਕੀਤਾ ਕੁਛ? ਦੋ ਘੰਟੇ ਤੂੰ ਕਿਤੇ ਬਾਹਰ ਇਕੱਲੇ ਲਾ ਕੇ ਆਈ ਐਂ, ਤੇਰੇ ਕਰਕੇ ਲੇਟ ਹੋਈ ਜਾਂਦੇ ਆਂ, ਅਜੇ ਤੂੰ ਕੁਛ ਨਹੀਂ ਕੀਤਾ ਹਨਾ? ਤਕਦੀਰ ਨੇ ਉਸਨੂੰ ਗੁੱਸੇ ਵਿੱਚ ਕਿਹਾ। ਅਰੇ ਆਪ ਵੀ ਨਾ ਭਾਬੀ, ਚਲੋ ਜਲਦੀ ਅਬ। ਆਪਣੀ ਬੇਇੱਜ਼ਤੀ ਹੁੰਦੀ ਦੇਖ ਕੇ ਨਾਜ਼ ਨੇ ਗੱਲ ਟਾਲਦੀ ਨੇ ਉਸਨੂੰ ਬਾਂਹ ਤੋਂ ਫੜਦੀ ਨੇ ਕਿਹਾ, ਬੇਟਾ ਆਰਾਮ ਨਾਲ, ਤੁਸੀਂ ਉਸ ਤੋਂ ਬੱਚਾ ਫੜ ਲਓ, ਉਹ ਆਪ ਉੱਠ ਜਾਣਗੇ। ਏਦਾਂ ਉਹਦੇ ਨਾਲ ਖਿੱਚ-ਧੂਹ ਨਾ ਕਰ, ਬੱਚਾ ਡਿੱਗ ਜਾਊ, ਸੱਟ ਲੱਗ ਜਾਊਗੀ, ਐਵੇਂ ਹਾਸੇ ਦਾ ਤਮਾਸ਼ਾ ਹੋ ਜਾਂਦਾ ਹੁੰਦਾ ਏ, ਏਦਾਂ ਨਹੀਂ ਕਰਦੇ ਹੁੰਦੇ ਬੇਟਾ। ਰਕੇਸ਼ ਨੇ ਉਸਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿਹਾ। ਅਰੇ ਅੰਕਲ, ਆਪਕੋ ਨਹੀਂ ਪਤਾ, ਇਨਕੋ ਕੁਛ ਨਹੀਂ ਹੋਤਾ, ਚਲੋ ਅਬ ਜਲਦੀ। ਨਾਜ਼ ਨੇ ਹੋਰ ਜ਼ੋਰ ਨਾਲ ਉਸਦੀ ਬਾਂਹ ਖਿੱਚਦੇ ਹੋਏ ਪਹਿਲਾਂ ਰਕੇਸ਼ ਨੂੰ ਫਿਰ ਤਕਦੀਰ ਨੂੰ ਕਿਹਾ। ਫਿਰ ਉਹ ਦੋਵੇਂ ਘਰ ਲਈ ਚੱਲ ਪਈਆਂ। ਤਕਦੀਰ ਤੇ ਨਾਜ਼ ਦੋਵੇਂ ਘਰ ਆ ਗਈਆਂ। ਇਸ ਤੋਂ ਪਹਿਲਾਂ ਕਿ ਸੁਖਵੰਤ ਕੌਰ ਕੋਈ ਗੱਲ ਪੁੱਛਦੀ ਤਾਂ ਗੁਰਨਾਜ਼ ਨੇ ਪਹਿਲਾਂ ਹੀ ਮੌਕਾ ਸੰਭਾਲਦੇ ਹੋਏ ਕਿਹਾ, ਥੱਕ ਗਈ ਬੇਬੇ ਮੈਂ ਇਸ ਦੇ ਮਾਲਕ ਕੀ ਸ਼ਾਪ ਮੇਂ ਬੈਠੇ ਬੈਠੇ, ਬੋਰ ਵੀ हुई, बहुत बेकार सी चाय पिला दी उस खड़ूस से बंदे ने मंगवा कर, ऊपर से बंदा काफ़ी मंगवाए, कोल्ड ड्रिंक्स मंगवाए, बेकार सी चाय मंगवा दी, कंजूस मक्खी चूस कहीं का। मेरे को तो लगता है भी सैलरी भी नहीं देगा वो ठीक तरह से, जैसे उसके तेवर हैं बेबी। नाज बोली। बाजार की चाय ऐसी ही हुआ करती है, तेरे को घर कुछ मिल मिलता नहीं है, जाके बना ले चाय, ਨਾਲੇ ਹਮਕੋ ਪਿਲਾ ਦੀ ਘੁੱਟ ਘੁੱਟ। ਸੁਖਵੰਤ ਕੌਰ ਨੇ ਨਾਲ ਹੀ ਜਵਾਬ ਦਿੱਤਾ। ਤੂੰ ਦੱਸ ਅਬ ਕਿਆ ਬਣਿਆ ਤੇਰੇ ਕੰਮ ਕਾ, ਮਿਲ ਗਈ ਨੌਕਰੀ ਕਿ ਨਹੀਂ? ਤਨਖਾਹ ਕਿਤਨੀ ਦੱਸੀ ਹੈ ਉਸਨੇ? ਕਿਸ ਚੀਜ਼ ਕੀ ਦੁਕਾਨ ਹੈ, ਕੰਮ ਕਿਆ ਕਰਨਾ ਪੜੇਗਾ ਤੈਨੂੰ? ਸੁਖਵੰਤ ਕੌਰ ਨੇ ਤਕਦੀਰ ਨੂੰ ਸਵਾਲ ਕੀਤੇ। ਲੈਸਾਂ ਦੀ ਦੁਕਾਨ ਹੈ ਮੰਮੀ ਜੀ, ਜੋ ਵੀ ਕੰਮ ਕਰਨ ਲਈ ਕਹਿਣਗੇ ਕਰਨਾ ਪੈਣਾ ਏ, ਹੋਰ ਕੋਈ ਕੁੜੀ ਜਾਂ ਮੁੰਡਾ ਨਹੀਂ ਅਜੇ ਉਹਨਾਂ ਕੋਲ, ਤਾਂ ਕਰਕੇ, ਤਕਦੀਰ ਨੇ ਦੱਸਿਆ। ਤਨਖਾਹ ਤੋਂ ਪੁੱਛ ਲੈਣੀ ਸੀ, ਸੁਖਵੰਤ ਕੌਰ ਨੇ ਫਿਰ ਪੁੱਛਿਆ।
ਪੰਦਰਾਂ ਸੌ ਦੇਣਗੇ ਪਹਿਲਾਂ, ਫਿਰ ਜਿਵੇਂ ਕੰਮ ਕਰੂੰਗੀ ਕਹਿੰਦੇ ਉਵੇਂ ਹੀ ਉਵੇਂ ਵਧਾ ਦੇਵੇਗਾ, ਤਕਦੀਰ ਨੇ ਦੱਸਿਆ। ਇਤਨੀ ਘੱਟ ਤਨਖਾਹ ਮੇਂ ਗੁਜ਼ਾਰਾ ਕੈਸੇ ਹੋਊਗਾ? ਸੁਖਵੰਤ ਕੌਰ ਨੇ ਫਿਰ ਪੁੱਛਿਆ। ਜਿਵੇਂ ਵਿਹਲੇ ਬਹਿ ਕੇ ਹੁੰਦਾ ਸੀ, ਉਵੇਂ ਹੀ ਹੁਣ ਹੋ ਜੂ ਜਿਆ ਕਰੂ, ਤਕਦੀਰ ਨੇ ਕੋਰਾ ਕਰਾਰਾ ਜਵਾਬ ਦਿੱਤਾ। ਮੈਂ ਤੋ ਕਹਿ ਰਹੀ ਥੀ ਕਿ ਪਹਿਲੇ ਤੂੰ ਮੇਰੇ ਸੇ ਜੋ ਉਹ ਲੈ ਕੇ ਗਿਆ ਹੋਇਆ ਏ ਫੜ ਕੇ, ਉਹ ਮੈਨੂੰ ਮੋੜ ਦੇਂਗੀ, ਪਰ ਇਤਨੀ ਸੀ ਤਨਖਾਹ ਮੇਂ ਸੇ ਤੋ ਕੈਸੇ ਮੁੜੇਂਗੀ ਇਤਨੇ ਪੈਸੇ ਮੇਰੇ? ਸੁਖਵੰਤ ਕੌਰ ਨੇ ਆਪਣੇ ਇਰਾਦੇ ਦੱਸੇ। ਜਿਹੜੇ ਪੈਸੇ ਤੁਹਾਡਾ ਮੁੰਡਾ ਤੁਹਾਡੇ ਤੋਂ ਲੈ ਕੇ ਜਾਂਦਾ ਏ, ਉਹ ਤੁਸੀਂ ਉਹਦੇ ਤੋਂ ਹੀ ਵਾਪਸ ਲਿਓ। ਮੈਂ ਤੁਹਾਨੂੰ ਉਹ ਪੈਸੇ ਨਹੀਂ ਮੋੜਨੇ। ਬਾਕੀ ਰਹੀ ਗੱਲ ਗੁਜ਼ਾਰੇ ਦੀ, ਉਹ ਜਿਵੇਂ ਪਹਿਲਾਂ ਮੇਰੇ ਕਰਦੇ ਦੇ ਜਾਂਦੇ ਸੀ, ਹੁਣ ਵੀ ਦੇ ਜਾਇਆ ਕਰਨਗੇ, ਤਕਦੀਰ ਨੇ ਦੋ ਟੁੱਕ ਜਵਾਬ ਦਿੱਤਾ। ਲੈ, ਤੂੰ ਤੋ ਅਭੀ ਗਈ ਵੀ ਨਹੀਂ ਕੰਮ ਕਰਨੇ ਇੱਕ ਵੀ ਦਿਨ, ਅਭੀ ਸੇ ਜ਼ੁਬਾਨ ਚਲਾਨੇ ਸ਼ੁਰੂ ਕਰ ਦੀ ਤੂਨੇ ਤੋ, ਸੁਖਵੰਤ ਕੌਰ ਨੇ ਖਿਝਦੀ ਨੇ ਕਿਹਾ। ਤੂੰ ਕਿਉਂ ਇਹਨੂੰ ਕਹੀ ਜਾਂਦੀ ਐ ਭਲਾ? ਉਹਦਾ ਹਿਸਾਬ ਉਹਦੇ ਨਾਲ ਰੱਖਿਆ ਕਰ, ਇਹਦਾ ਇਹਦੇ ਨਾਲ, ਕਿਰਪਾਲ ਸਿੰਘ ਨੇ ਉਹਨਾਂ ਦੀਆਂ ਗੱਲਾਂ ਸੁਣ ਕੇ ਸੁਖਵੰਤ ਕੌਰ ਨੂੰ ਜਵਾਬ ਦਿੱਤਾ। ਚੱਲ ਚੰਗਾ ਯਾਰ, ਤੈਨੂੰ ਤੋ ਇਹਦੀ ਹੀ ਮਿਹਰ ਕਰਨੀ ਆਉਂਦੀ ਐ। ਹੁਣ ਪਤਾ ਨਹੀਂ ਕੀ ਕਰ ਦਿਆ ਇਹਨੇ ਤੇਰੇ ਕੋ, ਸਾਲੀ ਅਪਨ ਕੀ ਕੋਈ ਇੱਜ਼ਤ ਹੀ ਨਹੀਂ ਇਸ ਘਰ 'ਚ, ਸੁਖਵੰਤ ਕੌਰ ਨੇ ਗੁੱਸੇ ਹੁੰਦੇ ਹੋਏ ਕਿਰਪਾਲ ਸਿੰਘ ਨੂੰ ਕਿਹਾ। ਤਕਦੀਰ ਉਹਨਾਂ ਦੀ ਗੱਲ ਵੱਧਦੀ ਦੇਖ ਕੇ ਆਪਣੇ ਕਮਰੇ ਵਿੱਚ ਆ ਗਈ ਅਤੇ ਕੱਲ੍ਹ ਦੇ ਕੰਮ ਤੇ ਜਾਣ ਦੀ ਤਿਆਰੀ ਕਰਨ ਲੱਗ ਪਈ। ਅਗਲੇ ਦਿਨ ਉਹ ਜਲਦੀ ਉੱਠ ਕੇ ਕੰਮ ਕਰਕੇ ਤਿਆਰ ਹੋ ਗਈ ਅਤੇ ਗਗਨ ਨੂੰ ਵੀ ਤਿਆਰ ਕਰ ਲਿਆ। ਜਾਂਦੀ ਹੋਈ ਉਹ ਉਸ ਨੂੰ ਆਪਣੇ ਨਾਲ ਹੀ ਲੈ ਗਈ ਅਤੇ ਗਲੀ ਦੇ ਮੋੜ ਤੇ ਬਣੇ ਆਂਗਣਵਾੜੀ ਸੈਂਟਰ ਵਿੱਚ ਛੱਡ ਗਈ। ਉੱਥੋਂ ਦੁਪਹਿਰ ਨੂੰ ਉਸਦੇ ਸਹੁਰੇ ਨੇ ਗਗਨ ਨੂੰ ਲੈ ਜਾਣਾ ਸੀ, ਇਹ ਉਸਨੇ ਆਪਣੇ ਆਪ ਤਕਦੀਰ ਨੂੰ ਕਹਿ ਦਿੱਤਾ ਸੀ। ਤਕਦੀਰ ਗਗਨ ਵੱਲੋਂ ਬੇਫਿਕਰ ਹੋ ਕੇ ਦੁਕਾਨ ਤੇ ਪਹੁੰਚ ਗਈ। ਪਹਿਲੇ ਹੀ ਦਿਨ ਉਸਨੇ ਪੂਰਾ ਕੰਮ ਸੰਭਾਲ ਲਿਆ। ਜਿਵੇਂ ਜਿਵੇਂ ਜੋ ਵੀ ਕੰਮ ਤਕਦੀਰ ਨੂੰ ਰਕੇਸ਼ ਨੇ ਕਰਨ ਲਈ ਕਿਹਾ, ਉਸਨੇ ਪੂਰੀ ਮਿਹਨਤ ਅਤੇ ਲਗਨ ਨਾਲ ਕੀਤਾ। ਤਕਦੀਰ ਨੂੰ ਉੱਥੇ ਗਾਹਕਾਂ ਨਾਲ ਗੱਲਬਾਤ ਕਰਨੀ, ਉਹਨਾਂ ਦੀ ਮੰਗ ਅਨੁਸਾਰ ਸਹੀ ਢੰਗ ਨਾਲ ਕੱਪੜਿਆਂ ਨਾਲ ਮਿਲਦੀਆਂ ਲੈਸਾਂ, ਬਟਨ, ਚੁੰਨੀਆਂ ਅਤੇ ਗੋਟੇ, ਟਿਸ਼ੂ, ਪਾਈਪਿੰਗ ਆਦਿ ਮਿਲਾ ਕੇ ਦੇਣਾ ਅਤੇ ਅਕਾਊਂਟੈਂਟ ਵਾਲੇ ਕੰਮ ਕਰਨ ਲਈ ਕਿਹਾ ਗਿਆ ਸੀ। ਨਵੇਂ ਆਏ ਸਮਾਨ ਨੂੰ ਵੀ ਉਹੀ ਜਗ੍ਹਾ ਬਣਾ ਕੇ ਸਲੀਕੇ ਨਾਲ ਸੈਲਫਾਂ ਅਤੇ ਰੈਕਾਂ ਉੱਤੇ ਸਜਾ ਕੇ ਰੱਖਦੀ ਸੀ। ਇੱਕ ਮਹੀਨਾ ਉਸਨੇ ਪੂਰੀ ਮਿਹਨਤ ਕੀਤੀ, ਉਸਨੂੰ ਤਨਖਾਹ ਪੰਦਰਾਂ ਸੌ ਦੀ ਬਜਾਏ ਦੋ ਹਜ਼ਾਰ ਮਿਲੀ। ਖੈਰ, ਗੁਰਦੁਆਰਾ ਸਾਹਿਬ ਦਸਵੰਧ ਚੜਾਉਣ ਤੋਂ ਬਾਅਦ ਬਾਕੀ ਪੈਸਿਆਂ ਦਾ ਉਹ ਥੋੜ੍ਹਾ ਜਿਹਾ ਰਾਸ਼ਨ ਦਾ ਸਮਾਨ ਘਰ ਲੈ ਗਈ। ਮਾਲਕ ਨੂੰ ਤਕਦੀਰ ਦੇ ਕੰਮ ਅਤੇ ਉਹਦੀ ਜ਼ਿੰਮੇਵਾਰੀ ਚੁੱਕਣ ਦੀ ਕਾਬਲੀਅਤ ਤੇ ਪੂਰਾ ਯਕੀਨ ਹੋ ਗਿਆ ਸੀ।
ਉਹ ਉਸ ਨੂੰ ਬੇਟਾ ਬੇਟਾ ਕਰਦਾ ਰਹਿੰਦਾ ਅਤੇ ਤਕਦੀਰ ਉਸ ਨੂੰ ਕਦੇ ਵੀਰ ਜੀ ਤੋਂ ਬਿਨਾਂ ਨਾ ਬੋਲਦੀ। ਦਿਨ ਬੀਤਦੇ ਗਏ। ਦੋ ਮਹੀਨੇ ਬੀਤ ਜਾਣ ਤੋਂ ਬਾਅਦ ਤਕਦੀਰ ਨੂੰ ਸਿੱਧੀ ਤਿੰਨ ਹਜ਼ਾਰ ਤਨਖਾਹ ਮਿਲਣ ਲੱਗ ਪਈ। ਸਾਰੇ ਆਲੇ ਦੁਆਲੇ ਦੇ ਦੁਕਾਨ ਮਾਲਕਾਂ ਉਸ ਦੀ ਮਿਹਨਤ ਦੀ ਸਿਫਤਾਂ ਕਰਦੇ ਨਾ ਥੱਕਦੇ। ਬਾਜ਼ਾਰ ਵਿੱਚ ਹੋਰ ਵੀ ਬਹੁਤ ਕੁੜੀਆਂ ਕੰਮ ਕਰਦੀਆਂ ਸਨ। ਉਹਨਾਂ ਨੂੰ ਬਹੁਤ ਬਹੁਤ ਸਮਾਂ ਹੋ ਗਿਆ ਸੀ ਕੰਮ ਕਰਦਿਆਂ, ਪਰ ਤਕਦੀਰ ਵਰਗੀ ਮਿਹਨਤੀ ਅਤੇ ਕਾਬਿਲ ਕੁੜੀ ਕਿਸੇ ਨੇ ਨਹੀਂ ਸੀ ਦੇਖੀ। ਉਸ ਨੂੰ ਅੱਜ ਤੱਕ ਉਸ ਦੇ ਗੁਣਾਂ ਬਾਰੇ ਕਰਕੇ ਬਾਜ਼ਾਰ ਵਿੱਚ ਲੰਘਦੀ ਨੂੰ ਸਾਰੇ ਬੇਟੇ ਤੋਂ ਬਿਨਾਂ ਨਹੀਂ ਬੋਲਦੇ। ਹਰ ਮੁੰਡਾ ਕੁੜੀ ਉਸ ਨੂੰ ਅੱਜ ਵੀ ਸਤਿ ਸ਼੍ਰੀ ਅਕਾਲ ਮੈਡਮ ਕਹਿ ਕੇ ਬੁਲਾਉਂਦਾ ਹੈ। ਉਸ ਦੇ ਮਿਲਾਪੜੇ ਸੁਭਾਅ ਕਰਕੇ ਉਹ ਹੁਣ ਵੀ ਹਰਮਨ ਪਿਆਰੀ ਹੈ। ਉਸ ਤੋਂ ਪਹਿਲਾਂ ਜਾਂ ਬਾਅਦ ਵਿੱਚ ਕੋਈ ਵੀ ਅਜਿਹੀ ਲੜਕੀ ਬਾਜ਼ਾਰ ਵਿੱਚ ਕੰਮ ਕਰਨ ਲਈ ਨਹੀਂ ਆਈ ਜਿਸ ਦੀ ਤਨਖਾਹ ਹਰ ਮਹੀਨੇ ਵਧੀ ਹੋਵੇ। ਦੋਸਤੋ, ਇਹ ਮੈਂ ਵਡਿਆਈ ਨਹੀਂ ਕਰ ਰਹੀ, ਸਗੋਂ ਇਹ ਸੱਚ ਹੈ। ਅੱਜ ਵੀ ਮੇਰੀ ਇੱਜ਼ਤ ਖੰਨੇ ਦੀ ਚਾਂਦਲਾ ਮਾਰਕੀਟ ਵਿੱਚ ਉਸੇ ਤਰ੍ਹਾਂ ਹੁੰਦੀ ਹੈ। ਅੱਜ ਵੀ ਮੈਨੂੰ ਉੱਥੇ ਜਾ ਕੇ ਮਾਣ ਮਹਿਸੂਸ ਹੁੰਦਾ ਹੈ ਅਤੇ ਬਹੁਤ ਵਾਰੀ ਉੱਥੋਂ ਲੰਘਦੀ ਹੋਈ ਮੈਂ ਉਸ ਮਾੜੇ ਸਮੇਂ ਨੂੰ ਯਾਦ ਕਰਕੇ ਰੋਈ ਵੀ ਹਾਂ। ਉੱਥੇ ਅੱਜ ਵੀ ਸਾਰੇ ਮੇਰੇ ਨਾਮ ਤੇ ਮੇਰੇ ਕੰਮ ਤੋਂ ਮੈਨੂੰ ਜਾਣਦੇ ਨੇ। ਇੱਜ਼ਤ ਕਰਵਾਉਣਾ ਬਣਾਉਣਾ ਇਨਸਾਨ ਦੇ ਆਪਣੇ ਹੱਥ ਹੁੰਦਾ ਹੈ, ਜੋ ਤਕਦੀਰ ਨੂੰ ਬਾਖੂਬੀ ਪਤਾ ਸੀ। ਉਹ ਹਰ ਕਿਸੇ ਦੀ ਇੱਜ਼ਤ ਕਰਦੀ ਸੀ ਅਤੇ ਰਕੇਸ਼ ਜਿਸ ਵੀ ਕਿਸੇ ਦੁਕਾਨ 'ਤੇ ਉਸ ਨੂੰ ਭੇਜਦਾ ਤਾਂ ਉਸ ਨੂੰ ਰਾਜੂ, ਰਕੇਸ਼ ਦੀ ਭੈਣ ਕਹਿ ਕੇ ਬੁਲਾਇਆ ਜਾਂਦਾ ਸੀ। ਮੁੱਢਲੇ ਦੋ ਮਹੀਨਿਆਂ ਵਿੱਚ ਹੀ ਤਕਦੀਰ ਦੀ ਦੁਕਾਨ 'ਤੇ ਆਉਣ ਵਾਲੀਆਂ ਸਾਰੀਆਂ ਜਨਾਨੀਆਂ, ਚਾਹੇ ਉਹ ਕੋਈ ਬੁਟੀਕ ਵਾਲੀਆਂ ਹੁੰਦੀਆਂ ਜਾਂ ਫਿਰ ਆਮ ਘਰੇਲੂ ਔਰਤਾਂ, ਕਾਲਜ ਪੜ੍ਹਦੀਆਂ ਕੁੜੀਆਂ ਹੁੰਦੀਆਂ ਜਾਂ ਸਿਲਾਈ ਕਢਾਈ ਦੇ ਕੋਰਸ ਕਰਨ ਵਾਲੀਆਂ ਕੁੜੀਆਂ, ਜਾਂ ਫਿਰ ਉਹਨਾਂ ਨਾਲ ਸਭ ਨਾਲ ਆਉਣ ਵਾਲੇ ਉਹਨਾਂ ਦੇ ਭੈਣ ਭਰਾ, ਪਤੀ ਪਤਨੀ ਜਾਂ ਪਿਤਾ ਜਾਂ ਦੋਸਤ ਹੀ ਕਿਉਂ ਨਾ ਹੁੰਦੇ, ਤਕਦੀਰ ਸਭ ਨੂੰ ਦੀਦੀ ਤੇ ਵੀਰ ਜੀ, ਛੋਟੀਆਂ ਕੁੜੀਆਂ ਨੂੰ ਬੇਟਾ ਜਾਂ ਰਾਜੇ ਕਹਿ ਕੇ ਬੁਲਾਉਂਦੀ। ਉਹ ਸਭ ਨਾਲ ਪਿਆਰ ਨਾਲ ਬੋਲਦੀ, ਇਸ ਲਈ ਸਾਰੇ ਉਸਦੀ ਇੱਜ਼ਤ ਕਰਦੇ। ਕੁੜੀਆਂ ਕੀ ਤੇ ਔਰਤਾਂ ਕੀ, ਸਭ ਉਸਨੂੰ ਦੀਦੀ ਕਹਿ ਕੇ ਬੁਲਾਉਂਦੀਆਂ। ਉਸਦੀ ਸਭ ਨਾਲ ਬਣਦੀ ਸੀ। ਹੌਲੀ-ਹੌਲੀ ਤਾਂ ਇਹ ਹਿਸਾਬ ਹੋ ਗਿਆ ਕਿ ਗਾਹਕਾਂ ਨੂੰ ਉਸ ਦੀ ਮਿਲਾ ਕੇ ਦਿੱਤੀ ਲੈਸ ਹੀ ਪਸੰਦ ਆਉਂਦੀ। ਉਹ ਰਕੇਸ਼ ਨੂੰ ਕਹਿ ਦਿੰਦੇ, ਵੀਰ ਜੀ ਤੁਸੀਂ ਤਕਦੀਰ ਨੂੰ ਕਹਿ ਦੇਵੋ, ਉਹ ਪਹਿਲਾਂ ਸਾਨੂੰ ਸਮਾਨ ਦੇ ਕੇ ਤੋਰ ਦੇਵੇ, ਅਸੀਂ ਉਹਦੇ ਤੋਂ ਹੀ ਲੈਸ ਮੈਚ ਕਰਵਾਉਣੀ ਹੈ। ਹੋਰ ਤਾਂ ਹੋਰ ਹੁਣ ਤਾਂ ਰਕੇਸ਼ ਵੀ ਕਹਿਣ ਲੱਗ ਗਿਆ ਸੀ ਕਿ ਤਕਦੀਰ ਦੇ ਭਾਗਾਂ ਨੂੰ ਹੀ ਉਸਦੀ ਨਵੀਂ ਦੁਕਾਨ ਇੰਨੀ ਚੱਲਣ ਲੱਗ ਪਈ। ਜਿਹੜੀ ਦੁਕਾਨ 'ਤੇ ਛੇ ਮਹੀਨੇ ਕੋਈ ਗਾਹਕ ਵੀ ਕੋਈ ਆਉਂਦਾ ਸੀ, ਉਹੀ ਦੁਕਾਨ 'ਤੇ ਤਕਦੀਰ ਦੇ ਆਉਣ ਤੋਂ ਬਾਅਦ ਭੀੜ ਲੱਗਣ ਲੱਗ ਪਈ ਸੀ। ਖੈਰ, ਚੰਗਾ ਸਮਾਂ ਬਹੁਤ ਸਮਾਂ ਨਹੀਂ ਰਿਹਾ ਕਰਦਾ, ਇਹੀ ਤਕਦੀਰ ਨਾਲ ਵੀ ਹੋਣਾ ਲਾਜ਼ਮੀ ਸੀ। ਪਰ ਦੇਖਦੇ ਹਾਂ ਤਕਦੀਰ ਦਾ ਚੰਗਾ ਸਮਾਂ ਕਿੰਨਾ ਕੁ ਚਿਰ ਹੋਰ ਚੱਲਦਾ।
ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।